ਬਾਕੀ ਆ ਹੈਗਾ ਦੂਜੇ ਨੰਬਰ ਤੇ ਪੰਜਾਬ ਤੋਂ ਅਹ, ਆਪਣਾ ਹੈਗਾ ਜੀ ਬੰਦ ਡੋਟ ਪਿੰਡ, ਜ਼ਿਲ੍ਹੇ ਮੋਗੇ ਦਾ। ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂਗੇ। ਲਓ ਜੀ, ਆ ਗਿਆ ਜੀ ਆਪਣੇ ਪੰਜਾਬ ਵਾਲੇ ਦੇਸੀ ਜੱਟ ਬਾਪੂ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਠਾਕ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਠੀਕ, ਖੁਸ਼ ਆ ਪੂਰਾ?
ਖੁਸ਼ ਹਾਂ।
ਚੜ੍ਹਦੀ ਕਲਾ ਜਮਾ।
ਤੁਸੀਂ ਹੱਸੀ ਜਾਂਦੇ ਨਾਲ ਅਸੀਂ ਖੁਸ਼ ਹਾਂ।
ਜਮਾ ਖੁਸ਼ ਹੈ। ਉਹ ਹਾਸੀ ਦਾ ਪਤਾ ਹੀ ਵੀ ਕਾਰਨ ਕੀ ਹੱਸਣ ਦਾ ਨਾ, ਖੁਸ਼ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਦੂਜੇ ਨੰਬਰ ਤੇ ਆ ਗਿਆ ਜੀ।
ਦੂਜੇ ਨੰਬਰ ਤੇ ਲਾ ਗਿਆ ਫਿਰ ਝੋਟਾ ਆਪਣਾ ਵੀ।
ਹਾਂ,
ਠੀਕ ਆ, ਤੇ ਕਿਹੜੇ ਸਾਹ ਦਾ ਬੱਚਾ ਆਪਣਾ ਇਹ?
ਇਹ ਆਪ ਐਮ ਉਨੱਤੀ ਦਾ ਜੀ।
ਆਪ ਮਿਲ ਤੇ ਆਪਾਂ ਕਿਹੜੇ ਪਿੰਡ ਤੋਂ ਆ ਗਏ?
ਸਾਡਾ ਪਿੰਡ ਵਾਂਦਰਾ ਜੀ, ਜ਼ਿਲ੍ਹਾ ਮੋਗੇ ਦਾ ਪਿੰਡ ਆ।
ਬਾਂਦਰ ਡੋਟ, ਜ਼ਿਲ੍ਹੇ ਮੋਗੇ ਦਾ ਪਿੰਡ ਹੈ ਇਹ।
ਹਾਂ
ਉਹਦਾ ਔੜ ਤੇ ਅਲਕੜੇ ਸੰਧੂ ਦੇ ਨੇੜੇ ਆ ਗਏ ਨਾ ਪਿੰਡ, ਉੱਥੇ ਨਿਹਾਲ ਸਿੰਘਾਂ ਦੇ ਨੇੜੇ ਆ ਗਏ ਪਿੰਡ, ਜ਼ਿਲ੍ਹੇ ਮੋਗੇ, ਪੰਜਾਬ ਤੋਂ।
ਹਾਂਜੀ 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 ਹਾਂਜੀ।
ਪੰਜਾਬ ਤੋਂ ਕੱਲਾ ਝੋਟਾ ਹੀ ਸੀ ਨਾ ਇੱਥੇ ਹਰਿਆਣੇ ਚ, ਜਿਹੜਾ ਹਰਿਆਣੇ ਚ ਜਿੱਤ ਕੇ ਗਿਆ।
ਇਹ ਪੰਜਾਬ ਤੋਂ ਕੱਲਾ ਝੋਟਾ ਆਇਆ ਜੀ, ਹਰਿਆਣੇ ਤੋਂ ਜਿਹੜਾ ਜਿੱਤ ਕੇ ਗਿਆ।
ਤੇ ਅੱਗੇ ਹਰਿਆਣਾ ਵਾਲੇ ਪੰਜਾਬ ਜਿੱਤ ਕੇ ਆਉਂਦੇ ਹੈਗੇ, ਭਾਜੀ ਮੁੜ ਗਈ,
ਹੁਣ ਆਪਾਂ ਦੁਬਾਰੇ ਚੱਲ ਪਏ।
ਦੁਬਾਰੇ ਚੱਲ ਪਏ ਇੱਧਰ ਨੂੰ ਨਾ ਆਪਾਂ।
ਹਾਂ
ਸੋ ਬਾਪੂ ਦਾ ਜਿਹੜਾ ਝੋਟਾ ਇਹ ਦੂਜੇ ਨੰਬਰ ਤੇ ਹੈਗਾ, ਐਮ ਉਨੱਤੀ ਦਾ ਬੱਚਾ ਹੈਗਾ। ਬੋਲ ਕਿੰਨਾ ਕੁ ਆਪਣਾ?
ਬਾਈ, ਸਾਡਾ ਨਾਮ ਮਲਕੀਤ ਸਿੰਘ ਪੱਪੂ ਆ, ਸਾਨੂੰ ਫਾਦਰ ਦੁੱਲਾ ਸਿੰਘ, ਪਿੰਡ ਸਾਡਾ ਵਾਂਦਰਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ। ਹਾਂਜੀ। Mobile number?
Mobile number ਹੈਗਾ ਨੜਿੰਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ।
ਹਾਂਜੀ, ਠੀਕ ਆ,
ਅਸੀਂ ਕੁਰਕਸ਼ੇਤਰ ਮੇਲੇ ਤੇ ਨੌ ਤਰੀਕ ਦੇ ਆਏ ਹੋਏ ਹਾਂ ਤੇ ਅੱਜ ਸਾਡਾ ਬਾਰਾਂ ਤਰੀਕ ਨੂੰ ਰਿੰਗ ਸੀ।
ਠੀਕ ਆ।
ਇਹ ਦੂਸਰੇ ਨੰਬਰ ਤੇ ਆ ਗਿਆ ਹਰਿਆਣੇ ਚ ਆ ਕੇ।
ਹਾਂ ਹਾਂ, ਠੀਕ ਆ। ਸੋ ਤੁਹਾਨੂੰ ਬਹੁਤ ਵਧਾਈ ਹੋਵੇ। ਇਹਦਾ ਸੀਮਨ ਤਿਆਰ ਕਰਵਾਇਆ ਵਗਾ?
ਹਾਂ, ਸੀਮਨ ਤਿਆਰ ਆ ਜੀ।
ਜੇ ਕਿਸੇ ਭਰਾ ਨੂੰ ਲੋੜ ਹੋਈ, ਨੰਬਰ ਆਪਾਂ ਦੇਤਾ, ਤੁਹਾਡੇ ਨਾਲ ਸੰਪਰਕ ਕਰ ਲੂ ਨਾ ਇਹ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਸੋ ਠੀਕ ਆ, ਧੰਨਵਾਦ ਬਾਪੂ ਜੀ।
ਧੰਨਵਾਦ ਜੀ, ਧੰਨਵਾਦ।
ਠੀਕ ਆ, ਲਓ ਝੋਟੇ ਦੇ ਦਰਸ਼ਨ ਕਰ ਲਓ ਜੀ। ਹਿੰਦੁਸਤਾਨ ਰੱਖਤਾ ਜੀ, ਹਿੰਦੁਸਤਾਨ ਬਾਪੂ ਨੇ ਨਾਂ ਰੱਖਤਾ ਜੀ। ਪੰਜਾਬ ਤੋਂ ਬਾਂਦਰ ਡੋਟ ਪਿੰਡ ਤੋਂ ਆ ਜੀ ਇਹ ਝੋਟਾ। ਪਹਿਲਾਂ ਵੀ ਇਹ ਕੋਟੜੇ ਕਲਾਂ ਤੋਂ ਵੱਡੇ ਝੋਟਾ ਜੋ ਜਿੱਤਿਆ ਸੀਗਾ, ਇਹ ਧਨੌਲੇ ਵੀ ਜਿੱਤਿਆ ਸੀ, ਚੜਿੱਕ ਤੋਂ ਵੀ ਜਿੱਤਿਆਗਾ ਤੇ ਉਦੋਂ ਪਿਛਲੇ ਧਨੌਲੇ ਤੋਂ ਜਿੱਤਿਆਗਾ। ਤਕਰੀਬਨ ਹਰੇਕ ਮੇਲੇ ਦੇ ਵਿੱਚ ਇਹ ਝੋਟਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਇਸ ਤਰ੍ਹਾਂ ਦਾ ਨੰਬਰਾਂ 'ਚ ਆਉਂਦਾ ਰਹਿੰਦਾ ਹੈਗਾ।